ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅਸੀਂ ਇਸ ਟਾਈਮ ਹੈਗੇ ਆ ਜੀ ਬਾਊਪੁਰ ਏਰੀਏ ਦੇ ਵਿੱਚ, ਤੇ ਜਿਹੜਾ ਤੁਸੀਂ ਪਿੱਛੇ ਏਰੀਆ ਦੇਖਦੇ ਆ ਸਾਰਾ ਬਾਊਪੁਰ, ਭੀਮ ਕਦੀਮ, ਹੋਰ ਕਾਫੀ ਪਿੰਡ ਜਿਹੜੇ 16-17 ਪਿੰਡ ਜਿਹੜੇ ਹੈਗੇ ਪਾਣੀ ਦੀ ਮਾਰ ਹੇਠਾਂ ਜਿਹੜੇ ਹੈਗੇ ਆ, ਉਹ ਹੈਗੇ ਆ। ਤੇ ਜਿਹੜੇ ਕਾਫੀ ਦਿਨਾਂ ਤੋਂ ਵੀਰਾਂ ਦੇ ਫੋਨ ਆ ਰਹੇ ਸੀ, ਵੀਰ ਜੀ ਉਹ ਕੋਠੀ ਕਿੱਥੇ ਆ ਜਿਹੜੀ ਰੁੜ੍ਹੀ ਆ ਬਾਊਪੁਰ ਪਿੰਡ ਦੇ ਵਿੱਚ ਆ ਜਾਂ ਹੋਰ ਕੁਛ ਆ। ਵੀਰ ਜੀ, ਮਤਲਬ ਕਿ ਜਿਹੜਾ ਹੈਗਾ ਇੱਥੇ ਇੱਕ ਪਾਣੀ ਲਗਾਤਾਰ ਵੱਧ ਰਿਹਾ ਆ। ਜਿਹੜੀ ਕੋਠੀ ਰੁੜ੍ਹੀ ਆ ਉਹ ਕੋਈ ਇਸ ਏਰੀਏ ਦੇ ਵਿੱਚ ਨਹੀਂ ਹੈਗੀ, ਉਹ ਪਠਾਨਕੋਟ ਦੇ ਲਾਗੇ ਬੰਨੇ ਆ। ਜਿਹੜਾ ਵੀਰਾਂ ਦੇ ਖਾਸ ਕਰਕੇ ਇਹ ਫੋਨ ਆਉਂਦਾ ਸੀਗਾ, ਮੇਰਾ ਵੀਡੀਓ ਬਣਾਉਣ ਦਾ ਮੇਨ ਜਿਹੜਾ ਮਕਸਦ ਇਹ ਆ ਵੀ ਜਿਹੜੀਆਂ ਬਹੁਤ ਜ਼ਿਆਦੀਆਂ ਝੂਠੀਆਂ ਅਫਵਾਹਾਂ ਜਿਹੜੀਆਂ ਹੁੰਦੀਆਂ ਵਾ ਸਾਡੀਆਂ ਸੋਸ਼ਲ ਮੀਡੀਆ ਤੇ, ਉਹ ਤੋਂ ਜਿਹੜਾ ਜਿੰਨਾ ਵੀ ਵੱਧ ਤੋਂ ਵੱਧ ਹੈਗਾ ਵਾ ਪਰਹੇਜ਼ ਕਰੋ, ਕਿਉਂਕਿ ਜਿਹੜਾ ਹੈਗਾ ਪਾਣੀ ਹਜੇ ਤੱਕ ਨਿਰੰਤਰ ਵੱਧ ਰਿਹਾ ਆ। ਤੇ ਜਿਵੇਂ ਕਿ ਤੁਸੀਂ ਆਹ ਦੇਖਦੇ ਹੀ ਹੋ ਸਾਹਮਣੇ ਵੀ ਜਿਹੜੇ ਵਿੱਚ ਵੀਰ ਬੈਠੇ ਆ, ਤੇ ਜਿਹੜਾ ਇਹ ਕੋਈ 15-16 ਹਜ਼ਾਰ ਏਕੜ ਦਾ ਰਕਬਾ ਆ, ਇਹ ਤਕਰੀਬਨ ਹਰ ਸਾਲ ਹੀ ਪਾਣੀ ਦੇ ਮਾਰ ਹੇਠਾਂ ਆ ਜਾਂਦਾ। ਕਿਸੇ ਕੋਈ 2 ਸਾਲਾਂ ਦੇ ਵਿੱਚ ਇੱਕ ਫਸਲ ਵੱਢ ਵੀ ਲਈ ਤੇ ਉਹਦੇ ਵਿੱਚ ਕੋਈ ਜਿਹੜਾ ਹੈਗਾ ਵਾ ਵੀ ਇਹਨਾਂ ਨੂੰ ਕੋਈ ਉਹ ਜਿਹੜਾ ਹੈਗਾ ਵਾ ਵੀ ਖਰਚਾ ਖੁਰਚਾ ਜਿਹੜਾ ਪੂਰਾ ਕਰ ਲੈਂਦੇ ਆ। ਤੇ ਨਿਰੰਤਰ ਜਿਵੇਂ ਕਿ ਹੁਣ ਜਿਹੜੀਆਂ ਸਮਾਂ ਆ ਆਪਣਾ, ਇਹਦੇ ਵਿੱਚ ਜਿਹੜਾ ਨੋਟ ਕੀਤਾ ਕਰਨ ਵਾਲੀ ਗੱਲ ਆ ਵੀ ਜਿਵੇਂ ਜਿਵੇਂ ਪਾਣੀ ਘਟੇਗਾ ਤੇ ਆਉਣ ਵਾਲੀਆਂ ਮੁਸ਼ਕਲਾਂ ਉਦੋਂ ਵਧਣੀਆਂ। ਇਸ ਟਾਈਮ ਜਿਹੜਾ ਹੈਗਾ ਵਾ ਇੱਥੇ ਰਾਸ਼ਨ ਵੀ ਹੈਗਾ, ਹੈਗਾ ਨਾ ਵੀਰ ਜੀ?
ਹਾਂ, ਰਾਸ਼ਨ ਵਾਧੂ ਹੈ ਜੀ।
ਰਾਸ਼ਨ ਵੀ ਹੈਗਾ, ਕਿਉਂਕਿ ਇਹ ਵੀਰ ਜਿਹੜਾ ਹੈਗਾ ਨਿਰੰਤਰ ਜਦੋਂ ਦਾ ਪਾਣੀ ਆਇਆ ਉਦੋਂ ਦਾ ਹੀ ਇੱਥੇ ਸੇਵਾ ਕਰ ਰਿਹਾ ਆ। ਤੇ ਚਲੋ ਇਸ ਵੀਰ ਦੇ ਸੰਪਰਕ ਦੇ ਵਿੱਚ ਅਸੀਂ ਜਿੰਨਾ ਵੀ ਹੈਗਾ ਟੱਚ ਰਹਿੰਦੇ ਆ। ਤੇ ਜਿੰਨਾ ਵੱਧ ਤੋਂ ਵੱਧ ਜਿਹੜਾ ਹੈਗਾ ਵੀਰ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਥੇ ਪਾਣੀ ਲੱਥਾ, ਉਸ ਟਾਈਮ ਜਿਹੜੇ ਹੈਗੇ ਬਹੁਤ ਸਾਰੇ ਕਿਸਾਨ ਭਰਾਵਾਂ ਦੀ ਜ਼ਮੀਨ ਦੇ ਵਿੱਚ ਜਿਹੜੀ ਹੈਗੀ ਘੱਟੋ ਘੱਟ ਵੀ ਕੋਈ 10 ਫੁੱਟ ਰੇਤਾ ਚੜ੍ਹੀ ਹੋਊਗੀ, ਕਿਸੇ ਦੀ 15 ਫੁੱਟ, ਜਿਹੜੀ ਵਾਹੀ ਲਾਇਕ ਨਹੀਂ ਰਹੇਗੀ, ਉਹਨਾਂ ਨੂੰ ਵੀ ਜ਼ਰੂਰਤ ਹੈ। ਤੇ ਇਸ ਟਾਈਮ ਵੀਰ ਜੀ ਜਿਹੜਾ ਪਾਣੀ ਹੈਗਾ ਚੜ੍ਹ ਰਿਹਾ ਕਿ ਉਤਰ ਰਿਹਾ?
ਇਸ ਮੌਕੇ ਵੀਰ ਜੀ ਪਾਣੀ ਅੱਜ ਜਦੋਂ ਕੱਲ੍ਹ ਸ਼ਾਮੀ 7 ਵਜੇ ਮੈਂ ਗਿਆ ਸੀ, ਉਦੋਂ ਪਾਣੀ ਪੁਲ ਦੇ ਪਿਛਲੇ ਬੰਨੇ ਬਿਲਕੁਲ ਨਹੀਂ ਸੀ। ਜਦੋਂ ਮੈਂ ਸਵੇਰੇ 7 ਵਜੇ ਆਇਆ, ਉਦੋਂ 3-3 ਫੁੱਟ ਪਾਣੀ ਵਧਿਆ ਹੋਇਆ ਸੀ, ਕਿਉਂਕਿ ਰਾਤ ਪਾਣੀ ਘੱਟੋ ਘੱਟ 3-3 ਫੁੱਟ ਜਿਹੜਾ ਇਸ ਏਰੀਏ ਦੇ ਵਿੱਚ ਪਾਣੀ ਵਧ ਗਿਆ। ਅਸੀਂ ਇੱਕ 11 ਤਰੀਕ ਤੋਂ ਲੈ ਕੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਹੱਥ ਜੋੜ ਕੇ ਬੇਨਤੀ ਆ, ਡੰਗਰ ਔਰ ਆਪਣੇ ਪਰਿਵਾਰ ਜਿਹੜੇ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਲੇਕਿਨ ਕੋਈ ਵੀ ਪਰਿਵਾਰ ਇਹੋ ਜਿਹਾ ਨਹੀਂ ਸੀ ਜਿਹੜਾ ਘਰ ਛੱਡ ਕੇ ਆਉਣ ਨੂੰ ਤਿਆਰ ਸੀ। ਲੇਕਿਨ ਅੱਜ ਜਦੋਂ ਨੱਕੋਂ ਮੂੰਹੋਂ ਝੁੱਲ ਗਈ, ਪਾਣੀ ਬਿਲਕੁਲ ਬਹੁਤ ਜ਼ਿਆਦਾ ਓਵਰ ਹੋ ਗਿਆ, ਉਦੋਂ ਵੀ ਹੁਣ ਸੰਗਤ ਜਿਹੜੀ ਆ ਡੰਗਰ ਵੀ ਕੱਢ ਰਹੀ ਆ ਤੇ ਸੰਗਤ ਦੇ ਜਿਹੜੇ ਪਰਿਵਾਰ ਵਾ ਉਹਨਾਂ ਨੂੰ ਵੀ ਅਸੀਂ ਸੁਰੱਖਿਅਤ ਥਾਂ ਤੇ ਲਿਆ ਰਹੇ ਹਾਂ। ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ, ਸਵੇਰੇ 7 ਵਜੇ ਤੋਂ ਲੈ ਕੇ ਹੁਣ ਤੱਕ ਦਰਿਆ ਦੇ ਵਿੱਚ ਹੀ ਆ ਜੀ। ਬਸ ਇਸੇ ਕਾਰਜਾਂ 'ਚ ਹੀ ਲੱਗੇ ਹੋਏ ਆ ਕਿ ਸੰਗਤ ਨੂੰ ਸੁਰੱਖਿਅਤ ਥਾਂ ਤੇ ਲਿਆਉਣ ਵਾਸਤੇ, ਤੇ ਚਾਰ ਕਿਸ਼ਤੀਆਂ ਜਿਹੜੀਆਂ ਲਗਾਤਾਰ 11 ਤਰੀਕ ਤੋਂ ਚੱਲ ਰਹੀਆਂ। ਲੇਕਿਨ ਅੱਗੇ ਸੰਗਤ ਜਿਹੜੀ ਸੀ ਘਰ ਛੱਡ ਕੇ ਆਉਣ ਨੂੰ ਤਿਆਰ ਨਹੀਂ ਸੀ, ਕਿਉਂਕਿ ਬਾਅਦ ਦੇ ਵਿੱਚ ਜਿਹੜਾ ਸਮਾਨ ਵੀ ਚੋਰੀ ਹੋ ਜਾਂਦਾ। ਇਸ ਵਾਸਤੇ ਹੁਣ ਜਿਹੜੀ ਸੰਗਤ ਆ ਕਿ ਪਾਣੀ ਘਰਾਂ ਦੇ ਵਿੱਚ ਵੜ ਗਿਆ, ਕੋਠਿਆਂ ਤੇ ਬਹਿਣ ਨੂੰ ਮਜਬੂਰ ਹੋ ਗਏ। ਇਸ ਵਾਸਤੇ ਸਾਰੀ ਸੰਗਤ ਜਿਹੜੀ ਆ ਹੁਣ ਇਸ ਮੌਕੇ ਪੂਰਾ ਰਸ਼ ਆ ਬੋਟਾਂ ਦੇ ਉੱਤੇ। SDRF ਵਾਲੀਆਂ ਟੀਮਾਂ ਵੀ ਆਈਆਂ ਹੋਈਆਂ ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵੀ ਲੱਗੇ ਹੋਏ ਆ। ਬਸ ਪਾਣੀ ਜਿਹੜਾ ਬਹੁਤ ਤੇਜ਼ੀ ਨਾਲ ਵੱਧ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।